अवतार सिंह जी सब्स्टिट्यूशन ਕਾਨੂੰਨ ਤੇ ਉਹ ਸਵੇਰੇ ਕੋਈ ਇਨਫੋਰਮੇਸ਼ਨ ਸਾਨੂੰ ਕੋਲ ਮਹਿਕਮੇ ਵੱਲੋਂ ਮੰਗੀ ਗਈ ਸੀ ਤੇ ਉਹਦੇ ਸਬੰਧ ਵਿੱਚ ਨਾ ਉਹ ਪਾਰਟिकुलर ਨੋਟ ਕਰਨ ਰਹੇ ਸੀ ਤੇ ਅਚਾਨਕ ਉਹਨਾਂ ਨੂੰ ਉੱਥੇ ਨਾ ਹਾਸੇ ਦਾ ਸ਼ਿਕਾਰ ਹੋ ਗਏ ਵੀ ਕਰੰਟ ਜਾਣੇ ਅਣਜਾਣੇ ਪਤਾ ਨਹੀਂ ਕਿਵੇਂ ਉਹ ਲੱਗ ਗਿਆ ਤੇ ਮੌਕੇ ਤੇ ਉਹਨਾਂ ਦੀ ਜਿਹੜੀ ਉਹ ਡੈਥ ਹੋ ਗਈ ਕੀ ਦਿਗਤ ਲੱਗੀ ਇਹ ਅੱਜ ਸਵੇਰੇ ਕੋ 10:30 ਵਜੇ ਦੀ ਉਹ ਕਾਰਨ ਪਤਾ ਲੱਗੇ ਭਾਜੀ ਕਾਰਨ ਹਾਂ ਜੀ ਹਾਂ ਜੀ ਕਾਰਨ ਇਹ ਵੀ ਉਹ ਜਿਹੜਾ ਇੰਸਟਰੂਮੈਂਟ ਹੈ ਐਕਵਿਪਮੈਂਟ ਉਹਦੀ ਦੇ ਇੱਕ ਪਾਰਟਿਕੂਲਰ ਨੋਟ ਕਰਨਾ ਤੋਂ ਪਾਰਟਿਕੂਲਰ ਨੋਟ ਕਰਦੇ ਨੇ ਕਿਤੇ ਉਹ ਉਹਦੇ ਘੇਰੇ ਚ ਆ ਗਏ ਛੜਕੀ ਵੀ ਲਾਈਨ ਸੀਗੀ ਉਹਦਾ ਰੇਂਜ ਚ ਆ ਗਏ ਉਹ ਕਰੰਟ ਲਗਨ ਕਰਕੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਇਹਨਾਂ ਦੀ ਉਮਰ ਸੀਗੀ 57 ਸਾਲ ਤੇ ਮੌਕੇ ਤੇ ਆਏ ਭਾਜੀ ਉਹ ਤੇ ਹਾਂਜੀ ਇੱਕ ਸਾਥੀ ਸਾਡਾ ਹੈ ਸੀ ਬਟ ਉਹ 20 ਇਹਨਾਂ ਦੇ ਵਕਤ ਸੀ ਵੀ ਜਾਨ ਬਚਾ ਨਹੀਂ ਪਾਇਆ ਫਿਰ ਡਾਕਟਰ ਕੋਲ ਲੈ ਕੇ ਗਏ ਫਸਟ ایڈ ਵਾਸਤੇ ਪਰ ਉਹਨਾਂ ਨੇ ਜਾਂਦਿਆਂ ਨੇ ਮਤਲਬ ਕੋਸਟ ਰਤ ਹਨ ਮੈਰਟ ਜੀ ਅਨੀਮਰਟ ਨਹੀਂ ਮੈਰਟ ਹਾਂ ਜੀ ਅਨੀਮਰਟ ਉਹ ਕਿੱਥੇ ਲੱਗੇ ਉਸ ਤੋਂ ਲੱਗਿਆ ਬਾਕੀ ਸਿਵਲ ਹਸਪਤਲ ਕਨਵਾ ਡਾਕਟਰ ਆਵ ਲੋਗੇ ਡਿਕਲੇਰ ਕਰ ਡਾਕਟਰ ਉਹਨੂੰ ਡਿਕਲੇਰ ਕਰ ਦੋਤਾ ਕਿ ਡੈਥ ਹੋ ਚੁੱਕੀ ਹੈ ਹਰਿਆਣੇ ਵਾਲੇ ਕਿੱਥੇ ਇਹ ਪਿੰਡ ਰੂੜਾ ਬਟੜ ਜੀ ਠੀਕ ਹਾਂ ਜੀ